ਕੱਲ ਉੱਥੇ ਸਵਰਗੀ ਪ੍ਰਕਾਸ਼ ਸਿੰਘ ਬਾਦਲ, ਪ੍ਰਮਾਤਮਾ ਉਹਨਾਂ ਨੂੰ ਆਤਮਾ ਨੂੰ ਸ਼ਾਂਤੀ ਦੇਵੇ, ਸ਼ਰਧਾਂਜਲੀ ਸਮਾਰੋਹ ਉਹਨਾਂ ਦਾ ਸੀ, ਦੋ ਤਿੰਨ ਨਾਮ ਮੇਰਾ ਲਈ ਗਏ ਨੇ ਉੱਥੇ। ਇੱਥੋਂ ਹੀ ਪਤਾ ਲੱਗਦਾ ਕਿ ਕਿੰਨੇ ਭਟਕੇ ਹੋਏ ਨੇ, ਸੁਪਨੇ 'ਚ ਵੀ ਆਈ ਜਾਂਦਾ। ਸੋ ਅੱਜ ਫੇਰ ਸ਼ੁਰੂ ਕਰਤੀ ਪਰਿਵਾਰ ਕੀ ਉਹ ਪੰਜਾਬ ਬਚਾਓ ਯਾਤਰਾ। ਮੈਨੂੰ ਸਮਝ ਨਹੀਂ ਆਉਂਦੀ ਬਚਾਉਣਾ ਕੀ ਤੋਂ, ਤੁਹਾਡੇ ਤੋਂ ਬਚਾਇਆ ਸੀ ਬੜੀ ਮੁਸ਼ਕਲ ਨਾਲ ਹੁਣ। ਸੋ ਇਸ ਕਰਕੇ ਇਹਨਾਂ ਨੇ ਕੁਰਸੀ ਬਚਾਓ ਯਾਤਰਾ ਇਹਨਾਂ ਦੀ, ਇਹ ਪਰਿਵਾਰ ਬਚਾਓ ਯਾਤਰਾ ਇਹਨਾਂ ਦੀ, ਹੋਰ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਕਿਸੇ ਨਾਲ, ਹੋਰ ਇਹਨਾਂ ਦਾ ਦੇਸ਼ ਨਾਲ ਕੋਈ ਲੈਣਾ ਦੇਣਾ ਨਹੀਂ, ਇਹਨਾਂ ਦਾ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ, ਸਿਰਫ ਆਪਦਾ ਆਪਦਾ ਪਰਿਵਾਰ, ਪੁੱਤ, ਭਤੀਜੇ, ਸਾਲੇ, ਜੀਜੇ, ਬਸ। ਹੁਣ ਮੈਨੂੰ ਤਾਂ ਇਹ ਵੀ ਨਹੀਂ ਪਤਾ ਲੱਗਦਾ ਕੌਣ ਕਿਹੜੇ ਪਾਸਿਓਂ ਬੋਲ ਰਿਹਾ ਹੈ। ਕਈ ਵਾਰੀ ਮੈਂ ਜਾਖੜ ਦੀ ਪ੍ਰੈਸ ਕਾਨਫਰੰਸ ਨੂੰ ਕਾਂਗਰਸ ਦੀ ਸਮਝ ਜਾਂਦਾ, ਕਈ ਵਾਰੀ ਅਕਾਲੀਆਂ ਵਾਲੀ ਕਾਨਫਰੰਸ ਨੂੰ ਕਿਸੇ ਹੋਰ ਪਾਰਟੀ, ਕੀ ਪਤਾ ਕੌਣ ਕਿੱਧਰ ਨੂੰ ਗਿਆ। ਆ ਹੁਣ ਕੱਲ ਪਰਸੋਂ ਕਹਿੰਦੇ ਢੀਂਡਸੇ ਦੀ ਘਰ ਵਾਪਸੀ ਹੋਈ ਹੈ। ਮੈਂ ਕਿਹਾ ਕਿਹੜੇ ਘਰ ਵਾਪਸੀ ਹੋਈ ਹੈ? ਕਹਿੰਦੇ ਜੀ ਅਕਾਲੀ ਦਲ ਵਾਲੇ ਘਰ 'ਚ ਵਾਪਸੀ ਹੋਈ ਹੈ। ਮੈਂ ਕਿਹਾ ਉਹਨਾਂ ਘਰਾਂ 'ਚ ਤਾਂ ਨਹੀਂ ਵਾਪਸੀ ਹੋਈ ਨਾ ਜਿਨ੍ਹਾਂ 'ਚੋਂ ਲੋਕਾਂ ਨੇ ਕੱਢੇ ਨੇ? ਉਹਨਾਂ ਘਰਾਂ 'ਚ ਨਹੀਂ ਵਾਪਸੀ ਹੋ ਸਕਦੀ ਜਿਨ੍ਹਾਂ 'ਚੋਂ ਲੋਕਾਂ ਨੇ ਕੱਢੇ ਨੇ। ਆਪਸ 'ਚ ਹੀ ਵਾਪਸੀਆਂ ਕਰ ਲੈਂਦੇ ਆ, 6 ਮਹੀਨੇ ਇੱਧਰ ਨੂੰ ਹੋ ਜਾਂਦੇ, ਬਾਅਦ 'ਚ ਕਹਿੰਦੇ ਘਰ ਵਾਪਸੀ ਹੋ ਗਈ। ਕਰੀ ਜਾਓ, ਚਾਹੇ ਘਰੇ ਵਾਪਸ ਆਓ, ਚਾਹੇ ਭੂਆ ਦੇ ਘਰੇ ਵਾਪਸ ਆਓ, ਲੋਕਾਂ ਨੇ ਮੂੰਹ ਨਹੀਂ ਲਾਉਣਾ ਤੁਹਾਨੂੰ ਹੁਣ। ਉਹ ਕਹਿੰਦਾ ਉਹਨੂੰ ਉੱਥੇ ਨਹੀਂ ਬੁਲਾਉਣਾ, ਉਹ ਕਹਿੰਦਾ ਉਹਨੂੰ ਉੱਥੇ ਨਹੀਂ ਬੁਲਾਉਣਾ, ਉਹ ਕਹਿੰਦਾ ਉਹ ਉੱਧਰ ਕਿਉਂ ਗਿਆ, ਉਹ ਕਹਿੰਦਾ ਇਹਨੇ ਬੰਦੇ ਇਕੱਠੇ ਕਰ ਲਏ, ਇਹਨੂੰ ਕੱਢ ਦੋ ਪਾਰਟੀ ਚੋਂ। ਉਹ ਦੂਜਾ ਉੱਥੇ ਜਾ ਵੜਦਾ ਦਿੱਲੀ, ਕੋਈ ਦਿੱਲੀ ਕਿਸੇ ਨਾਲ ਫੋਟੋ ਖਿਚਾ ਕੇ ਆ ਜਾਂਦਾ, ਮੈਂ ਇੱਧਰ ਲਾਂ। ਸੋ ਉਹਨਾਂ ਦਾ ਤਾਂ ਹਜੇ ਆਪ ਨਹੀਂ ਪਤਾ ਲੱਗ ਰਿਹਾ ਉਹ ਕਿੱਧਰਲੇ ਨੇ। ਸੋ ਅਸੀਂ ਤਾਂ ਭਾਈ ਪੰਜਾਬ ਵਾਲੇ ਪਾਸੇ ਆ ਕਿ ਜਿਹੜੀ ਸੈਂਟਰ ਸਰਕਾਰ ਹੈ, ਬੀਜੇਪੀ ਸਰਕਾਰ ਹੈ, ਇਹ ਪੰਜਾਬ ਨਾਲ ਨਫ਼ਰਤ ਕਰਦੀ ਹੈ। ਇਹ ਨਹੀਂ ਚਾਹੁੰਦੇ ਕਿ ਪੰਜਾਬ ਲੀਡ ਕਰੇ, ਪੰਜਾਬ ਰੰਗਲਾ ਪੰਜਾਬ ਬਣ ਜੇ, ਪੰਜਾਬ ਫੇਰ ਹੱਸਦਾ ਖੇਡਦਾ ਪੰਜਾਬ ਬਣ ਜੇ, ਕਿਉਂਕਿ ਬੀਜੇਪੀ ਪੰਜਾਬ ਚੋਂ ਕਦੇ ਨਹੀਂ ਜਿੱਤਦੀ। ਪਰ ਉਹ ਕਹਿੰਦੇ ਜੇ ਨਹੀਂ ਜਿੱਤਦੇ ਪਰ ਮੈਨੂੰ ਕੰਮ ਖਰਾਬ ਕਰੋ। ਜਿਵੇਂ ਤੁਹਾਨੂੰ ਦਿੱਲੀ 'ਚ ਤੰਗ ਕਰ ਰਿਹਾ, ਉਵੇਂ ਜਿਵੇਂ ਇੱਥੇ ਪੰਜਾਬ 'ਚ ਤੰਗ ਕਰ ਰਿਹਾ। ਸਾਡੇ ਪੈਸੇ ਰੋਕ ਰੱਖੇ, ਉਹ ਪੈਸੇ ਕੋਈ ਸੈਂਟਰ ਨੇ ਆਪ ਨਹੀਂ ਛਾਪੇ, ਉਹਨਾਂ ਕੋਲੇ ਆਪਣੀਆਂ ਮਸ਼ੀਨਾਂ 'ਚ ਨਹੀਂ ਛਾਪੇ, ਉਹ ਪੈਸੇ ਪੰਜਾਬੀਆਂ ਦੇ ਹੀ ਨੇ। ਪੈਟਰੋਲ ਡੀਜ਼ਲ ਚੋਂ, GST ਚੋਂ, ਵੈਟ ਚੋਂ, ਹਰ ਕਿਸ ਕੇਂਦਰੀ ਸਕੀਮਾਂ ਚੋਂ ਇੱਥੋਂ ਟੈਕਸ ਜਾਂਦਾ ਹੈ, ਉਹ ਟੈਕਸ ਦਾ ਪੈਸਾ ਫੈਡਰਲ ਗਵਰਨਮੈਂਟ ਨੇ ਵਾਪਸ ਕਰਨਾ ਹੁੰਦਾ ਹੈ। ਪਰ ਇਹ ਸਾਡੇ ਨਾਲ ਸਲੂਕ ਜੋ ਕਰ ਰਹੇ ਨੇ, 5,500 ਕਰੋੜ ਤੱਕ ਇਕੱਲਾ RDF ਦਾ ਰੋਕਿਆ ਹੋਇਆ ਜੀ, ਰੂਰਲ ਡਿਵੈਲਪਮੈਂਟ ਫੰਡ ਦਾ। ਮੰਡੀਆਂ ਨੂੰ ਅਪਗ੍ਰੇਡ ਕਰਨਾ ਤੇ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਨੂੰ ਅਪਗ੍ਰੇਡ ਕਰਨਾ, ਉਹਦੇ ਵਾਸਤੇ ਪੈਸਾ ਹੈ।
ਮੈਂ ਪੁੱਛਣਾ ਚਾਹੂੰਗਾ ਕੈਪਟਨ ਅਮਰਿੰਦਰ ਸਿੰਘ ਜੀ ਨੂੰ, ਜਿਹੜੇ ਅੱਜ ਬੀਜੇਪੀ 'ਚ ਬੈਠੇ ਨੇ, ਕਿ ਉਹਨਾਂ ਦੀ ਗਲਤੀ ਕਰਕੇ ਪੈਸਾ ਰੋਕਿਆ ਸੀ। ਜਦੋਂ ਆਰਡੀਐਫ ਦਾ ਪੈਸਾ ਪਿਛਲੀ ਵਾਰ ਆਇਆ, ਲਾਸਟ ਕਿਸ਼ਤ, ਉਹਨਾਂ ਨੇ ਕਿਤੇ ਹੋਰ ਵਰਤ ਲਈ, ਮੰਡੀਆਂ ਤੇ ਤੇ ਮੰਡੀਆਂ ਵਾਲੀਆਂ ਸੜਕਾਂ ਤੇ ਨਹੀਂ ਵਰਤੀ, ਤਾਂ ਸੈਂਟਰ ਨੇ ਪੈਸਾ ਰੋਕਤਾ ਕਿ ਤੁਸੀਂ ਮਿਸਯੂਜ਼ ਕੀਤਾ, ਇਸ ਫੰਡ ਦਾ ਮੰਤਵ ਕੋਈ ਹੋਰ ਸੀ, ਦਿੱਤਾ ਕਿਤੇ ਹੋਰ। ਜਦੋਂ ਸਾਡੀ ਸਰਕਾਰ ਆਈ, ਅਸੀਂ ਉਹਨਾਂ ਨਾਲ ਗੱਲ ਕੀਤੀ, ਕਹਿੰਦੇ ਅਮੈਂਡਮੈਂਟ ਕਰੋ ਪਹਿਲਾਂ ਕਿ ਮੰਡੀਆਂ ਤੇ ਮੰਡੀਆਂ ਦੀਆਂ ਸੜਕਾਂ ਲਈ ਹੀ ਵਰਤਿਆ ਜਾਊਗਾ। ਅਸੀਂ ਇੱਕ ਮਿੰਟ ਨਹੀਂ ਲਾਇਆ, ਕੈਬਨਿਟ ਦੇ ਵਿੱਚ ਲਿਆ ਕੇ ਉਸ ਤੋਂ ਬਾਅਦ ਵਿਧਾਨ ਸਭਾ ਦੇ ਵਿੱਚ ਅਮੈਂਡ ਕਰਤਾ ਕਿ ਮੰਡੀਆਂ ਦਾ ਹੀ ਪੈਸਾ ਹੈ, ਮੰਡੀਆਂ ਤੇ ਲੱਗੂ, ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਤੇ ਲੱਗੂ। ਉਸ ਤੋਂ ਬਾਅਦ ਵੀ ਉਹ ਕਹਿੰਦੇ ਹੁਣ ਤੁਸੀਂ ਮੰਡੀ ਫੀਸ ਘਟਾਓ, ਤੁਹਾਡੀ 3% ਹੈ, ਇਹਨੂੰ ਅਸੀਂ ਜ਼ੀਰੋ ਕਰਾਂਗੇ। ਅਸੀਂ ਕਿਹਾ ਜੀ ਅਸੀਂ ਪੂਰੇ ਦੇਸ਼ ਨੂੰ ਅਨਾਜ ਦਿੰਨੇ ਆ, ਢਿੱਡ ਭਰਦੇ ਆ, ਤੇ ਸਾਡਾ ਮੰਡੀ ਫੀਸ ਤਾਂ ਸਾਨੂੰ ਦਿਓਗੇ ਦਿਓਗੇ ਨਾ? ਨਾ ਜੀ, ਕਹਿੰਦੇ ਅਸੀਂ ਯੂਪੀ ਬਿਹਾਰ ਵਾਂਗੂ ਕਰਾਂਗੇ। ਯੂਪੀ ਬਿਹਾਰ ਨਾਲ ਕਿਵੇਂ ਮੈਚ ਕੀਤਾ ਜਾ ਸਕਦਾ ਪੰਜਾਬ ਦੀਆਂ ਮੰਡੀਆਂ ਨੂੰ? ਉਸ ਤਾਂ ਮੰਡੀ 300-300 ਕਿਲੋਮੀਟਰ ਤੇ ਨੇ, ਸਾਡੇ ਹਰ 4 ਕਿਲੋਮੀਟਰ ਦੇ ਰੇਡੀਅਸ 'ਚ ਮੰਡੀ ਹੈ। ਬਹੁਤ ਲੜਾਈ ਲੜੀ ਇਹਨਾਂ ਨਾਲ। ਕੈਪਟਨ ਸਾਹਿਬ ਤਾਂ ਆਪਣਾ ਕੰਮ ਕਰਕੇ ਬੀਜੇਪੀ ਚਲੇ ਗਏ, ਕਿਉਂਕਿ ਬੀਜੇਪੀ ਨੇ ਕਰਵਾਇਆ ਹੋਊ ਸ਼ਾਇਦ ਇਹ ਕੰਮ ਪਹਿਲਾਂ, ਕਿਉਂਕਿ ਉਹਨਾਂ ਨੂੰ ਕਿਹਾ ਹੀ ਜਾਂਦਾ ਸੀ ਕਿ ਉਹ ਉਹਨਾਂ ਦੇ ਮੁੱਖ ਮੰਤਰੀ ਨੇ। ਸੋ ਲੜਾਈ ਮੈਂ ਲੜ ਰਿਹਾ, ਲੜਾਈ ਮੈਨੂੰ ਲੜਨੀ ਪੈ ਰਹੀ ਹੈ ਬੀਜੇਪੀ ਨਾਲ, ਗਵਰਨਰ ਨਾਲ, ਸਾਰਿਆਂ ਨਾਲ ਲੜਾਈ ਮੈਨੂੰ ਲੜਨੀ ਪੈ ਰਹੀ ਹੈ ਜਿਹੜੇ ਪੰਜਾਬ ਦੇ ਹੱਕ ਮਾਰਦੇ ਆ। ਅਸੀਂ ਤਾਂ 90% ਘਰਾਂ 'ਚ ਬਿਜਲੀ ਫ੍ਰੀ ਕਰਤੀ। ਦਿੱਲੀ 'ਚ ਪਹਿਲੀ ਬਿਜਲੀ ਫ੍ਰੀ ਉੱਥੋਂ ਹੀ ਸਿੱਖਿਆ ਸੀ। ਥਰਮਲ ਪਲਾਂਟ ਖਰੀਦ ਲਿਆ, ਸਾਡੀ ਆਪਣੀ ਕੋਲੇ ਦੀ ਖਾਨ ਚਲਾ ਲਈ, ਨੌਕਰੀਆਂ ਦੇਤੀਆਂ 40,000, 42,992 ਨੌਕਰੀਆਂ ਦੇਤੀਆਂ ਹੁਣ ਤੱਕ। ਅਸੀਂ ਤਾਂ ਫੇਰ ਵੀ ਕੰਮ ਕਰੀ ਜਾਂਦੇ ਹਾਂ। ਅਸੀਂ ਫੇਰ ਵੀ ਲੋਕਾਂ 'ਚ ਜਾ ਕੇ ਕਦੇ ਤੀਰਥ ਯਾਤਰਾ, ਐਨਓਸੀ ਖਤਮ ਕਰਤੀ ਰਜਿਸਟਰੀਆਂ ਤੋਂ, ਹੁਣੇ ਬਿਜਲੀ ਦਾ ਲੋਡ ਘਟਾਇਆ ਕਿ ਜੇ ਤੁਸੀਂ ਆਪਣਾ ਲੋਡ ਵਧਾਉਣਾ ਉਹਦਾ ਖਰਚਾ ਜਿਹੜਾ ਅੱਧਾ ਕਰਤਾ, ਕਿ ਤੁਸੀਂ ਜੇ 10 ਹਾਰਸ ਪਾਵਰ ਤੋਂ 20 ਕਰਨਾ ਹੈ, ਪਹਿਲਾਂ 4750 ਰੁਪਏ ਸੀ, ਹੁਣ 2500 ਰੁਪਏ ਲੈ ਕੇ ਕਰਾ ਲਓ ਤੇ ਆਫੀਸ਼ੀਅਲੀ ਤੁਸੀਂ ਹੁਣ ਤੁਹਾਨੂੰ ਉਹਨਾਂ ਜਿਹੜੀ ਬਿਜਲੀ ਮਿਲੂਗੀ। ਨਹੀਂ ਤਾਂ ਕੀ ਹੈ, ਕਈ ਵਾਰੀ ਇੱਦਾਂ ਹੀ ਰੱਖ ਲੈਂਦੇ ਆ, ਉਹ ਟਰਾਂਸਫਾਰਮਰ ਸੜ ਜਾਂਦਾ। ਟਰਾਂਸਫਾਰਮਰ ਛੋਟੇ ਹੁੰਦੇ ਨੇ, ਆਫੀਸ਼ੀਅਲੀ ਨਹੀਂ ਪਤਾ ਹੁੰਦਾ ਕਿ ਕਿਹੜੀ ਮੋਟਰ ਕਿੰਨੇ ਦੀ ਚੱਲ ਰਹੀ ਹੈ। ਅਸੀਂ ਤਾਂ ਸਕੀਮਾਂ ਦੇ ਰਹੇ ਹਾਂ। ਅਸੀਂ ਸ਼ਹੀਦਾਂ ਨੂੰ ਸਨਮਾਨ ਦੇਣ ਦਾ ਦਿੱਲੀ ਸਰਕਾਰ ਨੇ ਸ਼ੁਰੂ ਕੀਤਾ ਸੀ ਕਿ ਦਿੱਲੀ ਸਰਕਾਰ ਦਾ ਕੋਈ ਵੀ ਪੁਲਿਸ ਦਾ ਸਿਪਾਹੀ ਜਾਂ ਦਿੱਲੀ ਦਾ ਕੋਈ ਨਾਗਰਿਕ ਫੌਜ ਦੇ ਵਿੱਚ ਹੈ, ਉਹ ਸ਼ਹੀਦੀ ਕਿਸੇ ਬਾਰਡਰ ਤੇ ਉਹਦੀ ਹੁੰਦੀ ਹੈ ਡਿਊਰਿੰਗ ਜੌਬ, ਡਿਊਰਿੰਗ ਡਿਊਟੀ, 1 ਕਰੋੜ ਰੁਪਏ ਦਾ ਚੈੱਕ ਕੇਜਰੀਵਾਲ ਜੀ ਭੋਗ ਤੋਂ ਪਹਿਲਾਂ ਉਹਨਾਂ ਦੇ ਘਰੇ ਦੇ ਕੇ ਆਉਂਦੇ ਆ। ਇਹੀ ਅਸੀਂ ਪੰਜਾਬ ਸ਼ੁਰੂ ਕੀਤਾ ਹੈ, 1 ਕਰੋੜ ਰੁਪਈਆ ਅਸੀਂ ਫੌਜੀ ਜਵਾਨ ਨੂੰ ਅਸੀਂ ਦੇਣਾ, ਤੇ ਅਸੀਂ 1 ਕਰੋੜ ਰੁਪਈਆ ਦਿੰਨੇ ਆ। ਤੇ ਇਹਨਾਂ ਨੇ ਕੀ ਕੀਤਾ ਪਿੱਛੇ ਜੇ ਕੀ ਹੋਇਆ, ਇੱਕ ਅਗਨੀਵੀਰ ਸ਼ਹੀਦ ਹੋ ਗਿਆ। ਉਹ ਪਹਿਲਾ ਅਗਨੀਵੀਰ ਸੀ ਦੇਸ਼ ਦਾ ਜਿਹਨੇ ਸ਼ਹੀਦੀ ਪ੍ਰਾਪਤ ਕੀਤੀ। ਤਾਂ ਉਦੋਂ ਪਤਾ ਲੱਗਿਆ ਕਿ ਅਗਨੀਵੀਰਾਂ ਨੂੰ ਕਿਵੇਂ ਰੱਖਿਆ ਹੋਇਆ ਇਹਨਾਂ ਨੇ, ਦਿਹਾੜੀ ਤੇ ਰੱਖਿਆ ਹੋਇਆ ਇਹਨਾਂ ਨੇ।
ਦੋ ਦੋ ਫੌਜ ਦੇ ਸਿਵਲ ਕੱਪੜਿਆਂ 'ਚ ਕੋਈ ਦੋ ਮੁਲਾਜ਼ਮ ਆਏ, ਇੱਕ ਪ੍ਰਾਈਵੇਟ ਐਂਬੂਲੈਂਸ ਕਰਕੇ ਐਦਾਂ ਜਿਵੇਂ ਜਿਵੇਂ ਹਾਤੇ 'ਚ ਕਟਰੂ ਸਿੱਟ ਕੇ ਜਾਂਦੇ ਆ ਮਰਿਆ ਹੋਇਆ, ਐਦਾਂ ਸਾਡੇ ਜਵਾਨ ਨੂੰ ਸਿੱਟ ਕੇ ਲਾਸ਼ ਉਹਦੀ। ਲੋਕਾਂ ਨੇ ਬਹੁਤ ਬੁਰਾ ਮਨਾਇਆ ਕਿ ਸਨਮਾਨ ਤਾਂ ਦੇ ਦਿੰਦੇ, ਉੱਪਰ ਨੂੰ 11 ਕਾਰਤੂਸ ਚਲਾਉਣੇ ਸੀ, ਉਹ ਤਾਂ ਚਲਾ ਦਿੰਦੇ, ਕੋਈ ਸਲੂਟ ਹੀ ਮਾਰ ਦਿੰਦੇ ਜਾਂਦੇ ਜਾਂਦੇ ਇਹਨੂੰ ਨਾ। ਕਹਿੰਦੇ ਜੀ ਅਗਨੀਵੀਰ ਸੀ। ਇਹ ਕੀ ਗੱਲ ਜੀ? ਜਦੋਂ ਮੈਂ ਉਹਨਾਂ ਦੇ ਘਰ ਗਿਆ, ਮੌੜ ਕੋਲੇ ਪਿੰਡ ਆ ਉਹਨਾਂ ਦਾ, ਉਹ ਉਹਦਾ ਬਾਪੂ ਕਹਿੰਦਾ, ਪੁੱਤ ਮੈਨੂੰ ਤਾਂ ਪਤਾ ਹੀ ਨਹੀਂ ਅਗਨੀਵੀਰ ਕੀ ਹੁੰਦਾ, ਮੈਂ ਤਾਂ ਆਪਣਾ ਪੁੱਤ ਫੌਜ ਚ ਕਰਾਇਆ ਸੀ। ਸਖਤ ਇਤਰਾਜ਼ ਪ੍ਰਗਟ ਕੀਤਾ ਸੀ। 1 ਕਰੋੜ ਰੁਪਈਆ ਜੋ ਸ਼ਹੀਦਾਂ ਨੂੰ ਬਾਕੀਆਂ ਨੂੰ ਦਿੱਤਾ, ਉਹਨਾਂ ਨੂੰ ਦਿੱਤਾ। ਵਿਧਾਨ ਸਭਾ ਸ਼ਰਧਾਂਜਲੀ ਭੇਟ ਕੀਤੀ ਤੇ ਨਾਲੇ ਕਿਹਾ ਕਿ ਤੁਸੀਂ ਗਲਤ ਕਰ ਰਹੇ ਹੋ, ਇਹ ਐਦਾਂ ਨਾ ਸ਼ਹੀਦੀਆਂ 'ਚ ਰੈਂਕਿੰਗ ਨਾ ਕਰੋ, ਸ਼ਹੀਦ ਸ਼ਹੀਦ ਹੁੰਦਾ ਹੈ। ਫਿਰ ਜਦੋਂ ਰੌਲਾ ਪੈ ਗਿਆ, ਇੱਕ ਹੋਰ ਖੰਨੇ ਦੇ ਨੇੜੇ ਪਿੰਡ ਦਾ ਅਗਨੀਵੀਰ ਸ਼ਹੀਦ ਹੋਇਆ, ਉਸ ਦਿਨ ਫਿਰ ਉਹਨੂੰ ਸਲਾਮੀ ਦਿੱਤੀ ਉਹਨਾਂ ਨੇ, ਸੈਂਟਰ ਵਾਲਿਆਂ ਨੇ। ਇਹ ਹੱਕ ਮੰਗਿਆਂ ਤੋਂ ਨਹੀਂ ਮਿਲਣੇ, ਹੱਕ ਖੋਹਣੇ ਪੈਂਦੇ ਆ, ਖੋਹਣੇ ਪੈਂਦੇ ਆ ਹੱਕ। ਤੇ ਇਹ ਸਾਰਾ ਦਿਨ ਗਾਲਾਂ ਕੱਢਣ ਵਾਲੇ ਨੇ ਬਸ। ਹੁਣ ਮੈਨੂੰ ਤਾਂ ਇਹ ਵੀ ਨਹੀਂ ਪਤਾ ਲੱਗਦਾ ਕੌਣ ਕਿਹੜੇ ਪਾਸਿਓਂ ਬੋਲ ਰਿਹਾ ਹੈ। ਕਈ ਵਾਰੀ ਮੈਂ ਜਾਖੜ ਦੀ ਪ੍ਰੈਸ ਕਾਨਫਰੰਸ ਨੂੰ ਕਾਂਗਰਸੀ ਸਮਝ ਜਾਂਦਾ, ਕਈ ਵਾਰੀ ਅਕਾਲੀਆਂ ਵਾਲੀ ਕਾਨਫਰੰਸ ਨੂੰ ਕਿਸੇ ਹੋਰ ਪਾਰਟੀ, ਕੀ ਪਤਾ ਕੌਣ ਕਿੱਧਰ ਨੂੰ ਗਿਆ ਆ। ਹੁਣ ਕੱਲ ਪਰਸੋਂ ਕਹਿੰਦੇ ਢੀਂਡਸੇ ਦੀ ਘਰ ਵਾਪਸੀ ਹੋਈ ਹੈ। ਮੈਂ ਕਿਹਾ ਕਿਹੜੇ ਘਰ ਵਾਪਸੀ ਹੋਈ ਹੈ? ਕਹਿੰਦੇ ਜੀ ਅਕਾਲੀ ਦਲ ਵਾਲੇ ਘਰ 'ਚ ਵਾਪਸੀ ਹੋਈ ਹੈ। ਮੈਂ ਕਿਹਾ ਉਹਨਾਂ ਘਰਾਂ 'ਚ ਤਾਂ ਨਹੀਂ ਵਾਪਸੀ ਹੋਈ ਨਾ ਜਿਨ੍ਹਾਂ 'ਚੋਂ ਲੋਕਾਂ ਨੇ ਕੱਢੇ ਨੇ? ਉਹਨਾਂ ਘਰਾਂ 'ਚ ਨਹੀਂ ਵਾਪਸੀ ਹੋ ਸਕਦੀ ਜਿਨ੍ਹਾਂ 'ਚੋਂ ਲੋਕਾਂ ਨੇ ਕੱਢੇ ਨੇ। ਆਪਸ 'ਚ ਹੀ ਵਾਪਸੀਆਂ ਕਰ ਲੈਂਦੇ ਆ, 6 ਮਹੀਨੇ ਇੱਧਰ ਨੂੰ ਹੋ ਜਾਂਦੇ, ਬਾਅਦ 'ਚ ਕਹਿੰਦੇ ਘਰ ਵਾਪਸੀ ਹੋ ਗਈ। ਕਰੀ ਜਾਓ, ਚਾਹੇ ਘਰੇ ਵਾਪਸ ਆਓ, ਚਾਹੇ ਭੂਆ ਦੇ ਘਰੇ ਵਾਪਸ ਆਓ, ਲੋਕਾਂ ਨੇ ਮੂੰਹ ਨਹੀਂ ਲਾਉਣਾ ਤੁਹਾਨੂੰ। ਹੁਣ ਬਹੁਤ ਹੋ ਗਿਆ ਹੁਣ। ਸੋ ਆਪਸ 'ਚ ਹੀ ਲੱਗੇ ਹੋਏ ਨੇ। ਹੁਣ ਇੱਧਰ ਅੱਛਾ ਪੰਥ ਬਚਾਉਣਾ ਹੈ ਜੀ, ਹੁਣ ਪਰਿਵਾਰ ਬਚਾਉਣਾ ਹੈ ਜੀ, ਪੰਜਾਬ ਬਚਾਉਣਾ ਹੈ ਜੀ। ਦੱਸੋ, ਕੱਲ ਉੱਥੇ ਸਵਰਗੀ ਪ੍ਰਕਾਸ਼ ਸਿੰਘ ਬਾਦਲ, ਪ੍ਰਮਾਤਮਾ ਉਹਨਾਂ ਨੂੰ ਆਤਮਾ ਨੂੰ ਸ਼ਾਂਤੀ ਦੇਵੇ, ਸ਼ਰਧਾਂਜਲੀ ਸਮਾਰੋਹ ਉਹਨਾਂ ਦਾ ਸੀ, ਦੋ ਤਿੰਨ ਨਾਮ ਮੇਰਾ ਲਈ ਗਏ ਨੇ ਉੱਥੇ। ਇੱਥੋਂ ਹੀ ਪਤਾ ਲੱਗਦਾ ਕਿ ਕਿੰਨੇ ਭਟਕੇ ਹੋਏ ਨੇ। ਸੁਪਨੇ 'ਚ ਵੀ ਆਈ ਜਾਂਦਾ, ਕੇਜਰੀਵਾਲ ਸੁਪਨੇ 'ਚ ਆਈ ਜਾਂਦਾ ਵੀ ਕੀ ਹੋਈ ਜਾਂਦਾ। ਸੋ ਅੱਜ ਫੇਰ ਸ਼ੁਰੂ ਕਰਤੀ ਪਰਿਵਾਰ ਕੀ ਉਹ ਪੰਜਾਬ ਬਚਾਓ ਯਾਤਰਾ। ਮੈਨੂੰ ਸਮਝ ਨਹੀਂ ਆਉਂਦੀ ਬਚਾਉਣਾ ਕੀ ਤੋਂ, ਤੁਹਾਡੇ ਤੋਂ ਬਚਾਇਆ ਸੀ ਬੜੀ ਮੁਸ਼ਕਲ ਨਾਲ ਹੁਣ। ਸੋ ਇਸ ਕਰਕੇ ਇਹਨਾਂ ਨੇ ਕੁਰਸੀ ਬਚਾਓ ਯਾਤਰਾ ਇਹਨਾਂ ਦੀ, ਇਹ ਪਰਿਵਾਰ ਬਚਾਓ ਯਾਤਰਾ ਇਹਨਾਂ ਦੀ। ਹੋਰ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਕਿਸੇ ਨਾਲ, ਹੋਰ ਇਹਨਾਂ ਦਾ ਦੇਸ਼ ਨਾਲ ਕੋਈ ਲੈਣਾ ਦੇਣਾ ਨਹੀਂ, ਇਹਨਾਂ ਦਾ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ, ਸਿਰਫ ਆਪਦਾ ਆਪਦਾ ਪਰਿਵਾਰ, ਪੁੱਤ, ਭਤੀਜੇ, ਸਾਲੇ, ਜੀਜੇ, ਬਸ। ਸੋ ਅਸੀਂ ਇਸ ਬਰੋਸ਼ਰ ਦੇ ਵਿੱਚ ਆਪਦੀਆਂ ਪ੍ਰਾਪਤੀਆਂ ਲਿਖੀਆਂ ਨੇ, ਕਿਸ ਤਰ੍ਹਾਂ ਅਸੀਂ ਕੰਮ ਕੀਤੇ ਨੇ, ਤੇ ਨਾਲ ਦੂਜੇ ਪਾਸੇ ਉਹ ਵੀ ਲਿਖਿਆ ਕਿ ਕਿਹੜੇ ਕੰਮ ਇਹਨਾਂ ਨੇ ਰੋਕੇ ਨੇ। ਜੇ ਕਿਤੇ ਸਾਡੇ ਕੋਲੇ ਰਾਜਨੀਤਿਕ ਸ਼ਕਤੀ 13 ਲੋਕ ਸਭਾ ਵਾਲੀ ਹੋਵੇ ਤਾਂ ਅਸੀਂ ਉਹ ਕੰਮ ਵੀ ਅਗਲੇ ਸਾਲ ਇਸੇ ਬਰੋਸ਼ਰ ਤੇ ਉਹਨਾਂ ਨੂੰ ਵੀ ਕੀਤੇ ਹੋਏ ਕੰਮਾਂ ਦੇ ਵਿੱਚ ਅਸੀਂ ਸ਼ਾਮਲ ਕਰ ਦਾਂਗੇ, ਕਿਉਂਕਿ ਸਾਡੇ ਕੋਲੇ ਜਦੋਂ ਇੰਨੀ ਸ਼ਕਤੀ ਹੋਈ ਕਿ ਅਸੀਂ ਹੱਕ ਮੰਗਦੇ ਹੋਈਏ, ਲੋਕ ਸਭਾ ਚੋਂ। ਮੈਂ ਇਕੱਲਾ ਹੁੰਦਾ ਸੀ ਲੋਕ ਸਭਾ 'ਚ 19 ਚ, ਤੁਸੀਂ ਦੇਖਿਆ ਮੈਂ ਬਹੁਤ ਸਾਰੇ ਮੰਤਰੀਆਂ ਤੋਂ ਕੰਮ ਕਰਾ ਕੇ ਲਿਆਉਂਦਾ ਸੀ, ਕਿਉਂਕਿ ਇਹ ਜਿਤਾਉਣ ਵਾਸਤੇ ਤਾਂ ਮੈਂ ਲੋਕਾਂ ਨੂੰ ਕਹਿ ਰਿਹਾ ਤੁਸੀਂ 13 ਜਿਤਾ ਦਿਓ। ਪਾਸਵਰਡ ਮੈਨੂੰ ਪਤਾ ਹੈ ਲੋਕ ਸਭਾ ਦੇ ਵੀ ਕਿਵੇਂ ਕੰਮ ਕਰਾਉਣੇ ਹੁੰਦੇ ਨੇ। ਉੱਥੇ ਜਿਹੜਾ ਬੋਲਦਾ ਹੁੰਦਾ ਜ਼ਿਆਦੇ, ਉਹਦੇ ਕੰਮ ਕਦੇ ਨਹੀਂ ਰੁਕਦੇ। ਮੈਂ ਹੁਣ ਬੋਲਦਾ ਰਹਿੰਦਾ ਸੀ ਪਾਰਲੀਮੈਂਟ 'ਚ, ਖੁੱਲ੍ਹ ਕੇ ਬੋਲਦਾ ਰਹਿੰਦਾ ਸੀ, ਤੇ ਮੈਂ ਕੋਈ ਕੰਮ ਕਰਾਉਣ ਜਾਂਦਾ ਕਿਸੇ ਮੰਤਰੀ ਕੋਲੇ ਤਾਂ ਬੀਜੇਪੀ ਵਾਲੇ ਬੈਠੇ ਹੁੰਦੇ ਸੀ ਉੱਥੇ, ਕਿਉਂਕਿ ਮੰਤਰੀ ਬੀਜੇਪੀ ਦਾ ਹੁੰਦਾ ਸੀ, ਉਹ ਪਰਾਂ ਕਰਦੇ ਸੀ ਬੀਜੇਪੀ ਵਾਲਿਆਂ ਨੂੰ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਮਾਨ ਸਾਹਿਬ ਆਪ ਆ ਗਿਆ ਇਹ ਜੀ, ਕਿਆ ਕੰਮ ਹੈ? ਮੈਂ ਕਿਹਾ ਸੀ ਆਹ ਕੰਮ ਹੈ। ਆਹ ਕੰਮ ਕਰਕੇ ਮੇਰੇ ਕੰਨ 'ਚ ਕਹਿੰਦੇ ਸੀ ਲੋਕ ਸਭਾ ਮੇਂ ਥੋੜਾ ਮੇਰਾ ਖਿਆਲ ਰੱਖੀਏਗਾ। ਹਾਂ, ਮੈंने ਕਿਹਾ ਕੋਈ ਗੱਲ ਹੀ ਨਹੀਂ ਜੀ, ਮੇਰਾ ਚੁੱਪ ਹੋ ਕੇ ਕੰਮ ਹੁੰਦਾ, ਮੈਨੂੰ ਬੋਲਣ ਦੀ ਲੋੜ ਕੀ ਹੈ ਫਿਰ, ਠੀਕ ਹੈ ਨਾ? ਸੋ ਇਸ ਕਰਕੇ ਮੇਰੇ ਕੋਲੇ ਪਾਸਵਰਡ ਬਥੇਰੇ ਨੇ ਕਿ ਕੰਮ ਕਿਵੇਂ ਲੈਣਾ ਹੈ, ਕਿਹੜੀ ਵੀ ਮਰਜ਼ੀ ਪਾਰਟੀ ਦੀ ਸਰਕਾਰ ਹੋਵੇ ਕੰਮ ਕਿਵੇਂ ਲੈਣਾ ਲੋਕ ਸਭਾ ਚੋਂ। ਲੋਕ ਸਭਾ ਦਾ ਮੈਂਬਰ ਚਾਹੇ ਤਾਂ ਉਹ ਕੰਮ ਰੋਕ ਨਹੀਂ ਸਕਦਾ, ਆਪਦੀ ਸਟੇਟ ਵਾਸਤੇ ਬਹੁਤ ਕੁਝ ਲੈ ਕੇ ਆ ਸਕਦਾ। ਸੋ ਆਹ ਬੇਨਤੀਆਂ ਕਰਨ ਵਾਸਤੇ ਆਇਆ। ਮੈਂ ਫਿਰ ਇਹੀ ਗੱਲ ਕਰਦਾ ਕਿ ਕੇਜਰੀਵਾਲ ਸਾਹਿਬ ਨੇ ਪਹਿਲਾਂ, ਅੱਜ ਤੋਂ ਲਗਭਗ 2 ਸਾਲ ਪਹਿਲਾਂ, ਅੱਜ 11 ਮਾਰਚ ਹੈ, ਕੱਲ੍ਹ ਦੇ ਦਿਨ ਰਿਜ਼ਲਟ ਆਏ ਸੀ, ਕੱਲ੍ਹ ਦੇ ਦਿਨ 92 ਇਹੋ ਜਿਹੇ ਵਿਧਾਇਕ ਚੁਣੇ ਗਏ ਸੀ ਲੋਕਾਂ ਦੁਆਰਾ ਜਿਨ੍ਹਾਂ ਨੂੰ 60-60 70-70 ਹਜ਼ਾਰ ਤੇ ਜਿਨ੍ਹਾਂ ਨੇ ਬੜੇ ਬੜੇ ਕਿਲੇ ਢਾਹੇ ਸੀ। ਕੱਲ੍ਹ ਦੇ ਦਿਨ, ਹਜੇ 5 ਦਿਨ ਰਹਿੰਦੇ ਨੇ, 16 ਤਰੀਕ ਨੂੰ ਸਹੁੰ ਚੁੱਕੀ ਸੀ। ਉਸ ਵੇਲੇ ਵੀ ਕੇਜਰੀਵਾਲ ਸਾਹਿਬ ਨੇ ਇਸੇ ਮੰਚ ਤੋਂ ਮੈਨੂੰ ਜ਼ਿੰਮੇਵਾਰੀ ਦਿੱਤੀ ਸੀ, ਮੇਰੇ ਤੇ ਯਕੀਨ ਕੀਤਾ ਸੀ। ਸੋ ਮੈਂ ਜੇ ਕਹਾਂ ਕਿ ਪਾਰਟੀ ਦਾ ਮੈਂ ਕੋਈ ਬਹੁਤਾ ਵੱਡਾ ਲੀਡਰ ਹਾਂ ਜਾਂ ਕੋਈ, ਮੈਂ ਕੁਛ ਨਹੀਂ, ਮੈਂ ਸਿਪਾਹੀ ਹਾਂ, ਮੈਂ ਪੰਜਾਬ ਪ੍ਰਤੀ ਵਫਾਦਾਰ ਹਾਂ, ਮੇਰੀ ਹਰ ਧੜਕਣ 'ਚ ਪੰਜਾਬ ਹੈ। ਜੇ ਕੋਈ ਵਿਸ਼ਵਾਸ ਮੇਰੇ ਤੇ ਕੀਤਾ ਜਾਂਦਾ, ਡਿਊਟੀ ਮੇਰੀ ਲਾਈ ਜਾਂਦੀ ਹੈ, ਮੈਂ ਉਹ ਤਨਦੇਹੀ ਨਾਲ ਨਿਭਾਉਣਾ। ਕੈਪਟਨ ਸਾਡੇ ਕੇਜਰੀਵਾਲ ਸਾਹਿਬ ਨੇ ਇਹ ਫੈਸਲਾ ਉਹਨਾਂ ਨੇ ਕਰਨਾ ਹੈ, ਕਿਹਨੇ ਕਿੰਨੇ ਨੰਬਰ ਤੇ ਬੈਟਿੰਗ ਕਰਨੀ ਹੈ, ਕਿਹਨੇ ਕਿੱਥੇ ਫੀਲਡਿੰਗ ਕਰਨੀ ਹੈ। ਸਾਡਾ ਮਕਸਦ ਹੈ ਮੈਚ ਜਿੱਤਿਆ ਜਾਵੇ ਔਰ ਮੈਨ ਆਫ the match ਸਾਡੇ ਕੇਜਰੀਵਾਲ ਰਹਿਣ ਤੇ ਅਸੀਂ ਮੈਚ ਜਿੱਤੀਏ, ਸੀਰੀਜ਼ ਵੀ ਜਿੱਤੀਏ, ਜੋ ਸਾਡੇ ਡਿਊਟੀ ਲਾਈ ਜਾਊਗੀ ਉਹ ਜਿੱਤੀਏ। ਸੋ ਮੈਂ ਤਾਂ ਜੇ ਕਈ ਜਨਮ ਲੱਗ ਸਕਦੇ ਨੇ ਜੇ ਮੈਂ ਇਹਨਾਂ ਦਾ ਸ਼ੁਕਰੀਆ ਕਰਾਂ ਕਿ ਜੋ ਜ਼ਿੰਮੇਵਾਰੀ ਮੇਰੇ ਵਰਗੇ ਨੂੰ ਦਿੱਤੀ, ਆਮ ਘਰਾਂ 'ਚ ਉੱਠੇ ਹੋਏ ਜਵਾਕ ਨੂੰ, ਤੇ ਅਸੀਂ ਨਿਭਾਈ, ਮਿਲ ਕੇ ਇੱਕ ਟੀਮ ਵਰਕ ਦੇ ਤੌਰ ਤੇ ਅਸੀਂ ਕੰਮ ਕਰਦੇ ਹਾਂ। ਮੈਂ ਧੰਨਵਾਦੀ ਸਾਡੇ ਸਾਰੇ ਐਮਐਲਏ ਸਾਹਿਬਾਨ ਦਾ, ਚੇਅਰਮੈਨ ਸਾਹਿਬਾਨਾਂ ਦਾ ਇਹ ਹਾਂ ਕਿ 2 ਸਾਲਾਂ 'ਚ ਸਾਡੀ ਪਾਰਟੀ 'ਚ ਕਦੇ ਕੋਈ ਤੁਸੀਂ ਡਿਸਪਲਿਨ ਬ੍ਰੇਕ ਨਹੀਂ ਹੁੰਦਾ ਦੇਖਿਆ ਹੋਊਗਾ ਕਿ ਕੋਈ ਕਿਸੇ ਨੇ ਕੋਈ ਕੁਛ ਬੋਲਤਾ, ਕਿਸੇ ਨੇ ਕੁਛ ਬੋਲਤਾ। ਤੇ ਇੱਧਰ ਦੂਜੀਆਂ ਪਾਰਟੀਆਂ 'ਚ ਕਦੇ ਡਿਸਪਲਿਨ ਨਹੀਂ ਦੇਖਿਆ ਹੋਊਗਾ। ਉਹ ਕਹਿੰਦਾ ਉਹਨੂੰ ਉੱਥੇ ਨਹੀਂ ਬੁਲਾਉਣਾ, ਉਹ ਕਹਿੰਦਾ ਉਹਨੂੰ ਉੱਥੇ ਨਹੀਂ ਬੁਲਾਉਣਾ, ਉਹ ਕਹਿੰਦਾ ਉਹ ਉੱਧਰ ਕਿਉਂ ਗਿਆ, ਉਹ ਕਹਿੰਦਾ ਇਹਨੇ ਬੰਦੇ ਇਕੱਠੇ ਕਰ ਲਏ, ਇਹਨੂੰ ਕੱਢ ਦਿਓ ਪਾਰਟੀ ਚੋਂ। ਉਹ ਦੂਜਾ ਉੱਥੇ ਜਾ ਵੜਦਾ ਦਿੱਲੀ, ਕੋਈ ਦਿੱਲੀ ਕਿਸੇ ਨਾਲ ਫੋਟੋ ਖਿਚਾ ਕੇ ਆ ਜਾਂਦਾ, ਮੈਂ ਇੱਧਰਲਾ। ਤੋ ਉਹਨਾਂ ਦਾ ਤਾਂ ਹਜੇ ਆਪ ਨਹੀਂ ਪਤਾ ਲੱਗ ਰਿਹਾ ਉਹ ਕਿੱਧਰਲੇ ਨੇ। ਸੋ ਅਸੀਂ ਤਾਂ ਭਾਈ ਪੰਜਾਬ ਵਾਲੇ ਪਾਸੇ ਹਾਂ। ਸੋ ਮੈਨੂੰ ਤਾਂ ਇਸ ਗੱਲ ਦੀ ਖੁਸ਼ੀ ਹੈ। ਅੱਜ ਮੈਂ ਸੋਚ ਰਿਹਾ ਸੀ ਆਉਂਦਾ ਆਉਂਦਾ ਕਿ ਕਦੇ ਸੋਚਿਆ ਨਹੀਂ ਸੀ ਕਿ ਇੱਕ ਕੋਈ ਨਾਅਰਾ ਮੇਰੇ ਨਾਂ ਤੇ ਵੀ ਬਣੂਗਾ ਜਿਹਦੇ 'ਚ ਪੰਜਾਬ ਦੇ ਬਿਹਤਰੀ ਵਾਸਤੇ, ਪੰਜਾਬ ਦੀ ਖੁਸ਼ਹਾਲੀ ਵਾਸਤੇ ਜਿਹਦੇ ਜ਼ਿਕਰ ਹੋਊਗਾ। ਸੋ ਅੱਜ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪਾਰਟੀ ਦਾ, PAC ਦਾ, ਔਰ ਜਿਨ੍ਹਾਂ ਨੇ ਫੈਸਲਾ ਕਰਕੇ ਮੇਰੀ ਜ਼ਿੰਮੇਵਾਰੀ ਲਾਈ ਹੈ। ਔਰ ਮੈਂ ਇੱਕ ਵਾਅਦਾ ਕਰੋੜਾਂ ਜਨਤਾ ਦੇ ਸਾਹਮਣੇ ਵੀ ਕਰਦਾ ਕਿ ਮੈਂ ਆਪਣੇ ਵੱਲੋਂ ਕੋਈ ਮਿਹਨਤ 'ਚ ਕਮੀ ਨਹੀਂ ਛੱਡਦਾ। ਮਿਹਨਤ ਵਾਲੇ ਪਾਸਿਓਂ ਤਾਂ ਸਾਨੂੰ ਇਹ ਹਰਾ ਹੀ ਨਹੀਂ ਸਕਦੇ। ਸਾਡੇ ਤਾਂ ਜਦੋਂ ਰੋਡ ਸ਼ੋਅ ਕਰਨ ਲੱਗਦੇ ਹਾਂ 10 ਵਜੇ ਤੱਕ, ਰਾਤ ਦੇ 10 ਵਜੇ ਤੱਕ ਸਪੀਕਰ ਅਲਾਉਡ ਹੁੰਦਾ, 9:58 ਤੇ ਸਪੀਕਰ ਬੰਦ ਕਰਦੇ ਹਾਂ। ਫੇਰ ਉਹ ਤੋਂ ਬਾਅਦ ਲੋਕਾਂ ਨੂੰ ਮਿਲਦੇ ਹਾਂ ਤੇ ਫੇਰ ਘਰ ਜਾਂਦੇ ਹਾਂ ਜਾਂ ਜਿੱਥੇ ਵੀ ਰਹਿਣਾ ਹੁੰਦਾ, ਉਦੋਂ ਤੱਕ ਤਾਂ ਇਹ ਸੁੱਤੇ ਪਏ ਹੁੰਦੇ ਨੇ। ਇਹਨਾਂ ਨੂੰ ਕੀ ਪਤਾ ਹੈ ਕਿ ਲੋਕਾਂ ਕੋਲੇ ਕਦੋਂ ਜਾਈਦਾ ਹੁੰਦਾ ਹੈ। ਸੋ ਇਸ ਕਰਕੇ ਇਹ ਰਾਜੇ ਮਹਾਰਾਜੇ ਨੇ, ਇਹਨਾਂ ਦੇ ਰਹਿਣ ਸਹਿਣ ਬਹੁਤ ਸ਼ਾਹੀ ਠਾਠਾਂ ਬਾਠਾਂ ਨੇ, ਇਹਨਾਂ ਤੋਂ ਖਹਿੜਾ ਛਡਾਈਏ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਲੋਕਤੰਤਰ 'ਚ ਮਾਲਕ ਲੋਕ ਨੇ ਤੇ ਉਮੀਦ ਹੈ ਕਿ ਲੋਕ ਮਾਲਕ ਬਣ ਕੇ ਸਾਡੇ ਇਸ ਮਿਹਨਤ ਨੂੰ ਫਲ ਫੁੱਲ ਜ਼ਰੂਰ ਲਾਉਣਗੇ। ਇੱਕ ਵਾਰੀ ਫੇਰ ਮੈਂ ਅਰਵਿੰਦ ਕੇਜਰੀਵਾਲ ਜੀ ਦਾ ਪੰਜਾਬ ਦੀ ਧਰਤੀ ਤੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਇਸ ਤੋਂ ਬਾਅਦ ਪਟਿਆਲੇ ਜਾਵਾਂਗੇ, ਵਪਾਰੀਆਂ ਨੂੰ ਮਿਲਾਂਗੇ। ਕੱਲ੍ਹ ਨੂੰ ਮੈਂ ਹੁਸ਼ਿਆਰਪੁਰ ਜਾਊਂਗਾ, ਮੋਗੇ ਜਾਊਂਗਾ, ਵਪਾਰੀਆਂ ਨਾਲ, ਛੋਟੇ ਦੁਕਾਨਦਾਰਾਂ ਨਾਲ ਮੀਟਿੰਗਾਂ ਕਰਾਂਗੇ। ਫਿਰ ਪਿੰਡਾਂ ਜਾਵਾਂਗੇ, ਜਿੱਥੇ ਡਿਊਟੀ ਲੱਗੂ ਜਾਵਾਂਗੇ। ਪਰ ਹਾਂ, ਵੋਟ ਆਪਦੇ ਪਰਿਵਾਰ ਵਾਸਤੇ ਨਹੀਂ ਮੰਗਾਂਗੇ, ਪੂਰੇ ਪੰਜਾਬ ਦੀ ਬਿਹਤਰੀ ਵਾਸਤੇ ਵੋਟ ਮੰਗਾਂਗੇ, ਕਿਉਂਕਿ ਪੈਸੇ ਕਮਾਉਣ ਵਾਲੇ ਕੰਮ ਤਾਂ ਅਸੀਂ ਛੱਡੀ ਫਿਰਦੇ ਹਾਂ। ਪੈਸੇ ਕਮਾਉਣ ਵਾਲੇ ਕੰਮ ਅਸੀਂ ਛੱਡੀ ਫਿਰਦੇ ਹਾਂ, ਅਸੀਂ ਤਾਂ ਪੰਜਾਬ ਕਮਾਉਣਾ ਹੈ, ਅਸੀਂ ਇੱਜ਼ਤ ਕਮਾਉਣੀ ਹੈ ਬਸ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਹੁੰਨਾ, ਪਰਮਾਤਮਾ ਜਿੰਨੀ ਕੁ ਇੱਜ਼ਤ ਬਣਾਤੀ ਭਾਵੇਂ ਤੋਂ ਵਧਾਈ ਨਾ, ਪਰ ਇਦੋਂ ਘਟਣ ਨਾ ਦੇਈਂ, ਇੱਥੇ ਜੀ ਰੱਖ ਲਈ, ਸਮੱਤ ਬਖਸ਼ੀ। ਮੇਰੇ ਦਸਤਖਤ ਹੋਣ ਨਾਲ ਕਿਸੇ ਘਰ ਦਾ ਚੁੱਲ੍ਹਾ ਬਲੇ, ਕਿਸੇ ਦਾ ਦੀਵਾ ਬੁਝੇ ਨਾ, ਆਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ। ਸੋ ਅਸੀਂ ਯਕੀਨ ਦਿਵਾਉਂਦੇ ਹਾਂ ਕੇਜਰੀਵਾਲ ਸਾਹਿਬ ਕਿ 13-0 ਦਾ ਜਿਹੜਾ ਨਾਅਰਾ ਹੈ ਕਿ ਦੇਸ਼ ਦੇ ਵਿੱਚ ਪੰਜਾਬ ਬਣੂਗਾ ਹੀਰੋ, ਇਸ ਵਾਰ ਲੋਕ ਸਭਾ 'ਚ 13-0। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।